ਕਈਆਂ ਬੰਦਿਆਂ ਦਾ ਨਾਂ ਲੈ ਕੇ ਅੱਖ 'ਚ ਪਾਣੀ ਆ ਜਾਂਦਾ। ਮੇਰੇ ਨਾਲ ਇਦਾਂ ਵਾਪਰਦਾ। ਮੈਂ ਹੁਣ ਉਹਨਾਂ ਦੋ ਬੰਦਿਆਂ ਨੂੰ ਯਾਦ ਕਰ ਰਿਹਾ, ਇੱਕਦਮ ਮੇਰੇ ਅੱਖ 'ਚ ਪਾਣੀ ਆ ਗਿਆ। ਦੇਖੋ, ਯਾਦ ਕਰ ਰਿਹਾ, ਬਸ ਮੇਰੇ ਦਿਮਾਗ 'ਚ ਉਹਨਾਂ ਆਇਆ ਨਾਮ ਉਹਨਾਂ ਦਾ। ਤੇ ਮੈਂ ਕਹਿਣਾ ਕੀ ਚਾਹ ਰਿਹਾ, ਮਤਲਬ ਮੈਂ ਗੱਲ ਬਦਲਣ ਲੱਗਿਆ, ਜੇ ਮੈਂ ਰਿਪੀਟਡਲੀ ਨਾਮ ਯਾਦ ਕਰੀ ਜਾਵਾਂਗਾ ਤਾਂ ਅੱਥਰੂ ਆ ਜਾਣਗੇ ਬਾਹਰ। ਮਤਲਬ ਇੱਕ ਅਟੈਚਮੈਂਟ ਹੈ। ਮੇਰੇ ਸਾਹਮਣੇ ਪਿਕਚਰ ਆ ਜਾਏ, ਫੋਟੋ ਆ ਜਾਏ ਜਾਂ ਨਾਮ ਕੋਈ ਲਵੇ ਤੇ ਇਦਾਂ ਹੁੰਦਾ ਮੇਰੇ ਨਾਲ। ਇਹ ਆਪਣੇ ਆਪ ਹੁੰਦਾ ਹੈ, ਮੈਂ ਕਰਦਾ ਨਹੀਂ। ਕਈ ਵਾਰੀ ਗੁਰੂ ਗੋਬਿੰਦ ਸਿੰਘ ਦਾ ਨਾਂ ਲੈਂਦੇ ਹਾਂ ਤੇ ਇਦਾਂ ਹੋ ਜਾਂਦਾ, ਪਰ ਸੋਚ ਕੇ ਹੁੰਦਾ ਕੁਛ ਵੀ ਮੈਂ ਰੋਣ ਬੈਠਾ, ਮੈਨੂੰ ਕੋਈ ਰਵਾਏਗਾ, ਮੈਨੂੰ ਹਸਾਏਗਾ। ਸਹਿਜ ਚਾਓ, ਤੁਹਾਡਾ ਹੱਸਣਾ ਆਰਟੀਫਿਸ਼ਲ ਨਹੀਂ ਚਾਹੀਦਾ, ਤੁਹਾਡਾ ਰੋਣਾ ਆਰਟੀਫਿਸ਼ਲ ਨਹੀਂ ਚਾਹੀਦਾ, ਤੁਹਾਡਾ ਬੋਲਣਾ ਆਰਟੀਫਿਸ਼ਲ ਨਹੀਂ ਚਾਹੀਦਾ, fake ਨਹੀਂ ਚਾਹੀਦਾ। ਜਿੱਦਾਂ ਤੇ ਹੋ ਕਰ ਦਿਓ ਗੱਲ ਯਾਰ, ਕਿਹੜੀ ਗੱਲ, ਕਿਹੜੀ ਗੱਲ ਹੈ, ਜੋ ਹੈ ਕੱਢ ਦਿਓ ਇਮੋਸ਼ਨ ਹੈਗਾ ਤਾਂ ਕਰ ਦਿਓ।